ਤਾਂ ਹੁਣ ਲੋਕਾਂ ਨੂੰ ਕਿਸ ਕੰਮਾਂ ਨੂੰ ਲੈ ਕੇ ਜਨਤਾ ਦੇ ਵਿੱਚ?
हमारे एरिया की ब्यूटिफिकेशन को लेके, पार्कों की मेंटेनेंस, सफाई, लाइटनिंग, सीवरेज, यही मुद्दे हैं। पॉश एरिया है, बहुत ज़्यादा यही डिमांड्स रहती हैं सबकी। मेरे रेजिडेंट्स हैं जो, उनकी डिमांड है कि एरियाज़ में कैमरास लगाए जाएं, क्योंकि यहाँ बहुत ज़्यादा केसेस होने शुरू हो गए हैं। थोड़ी सी कोशिश करूँगी कि कैमरास पे ध्यान दिया जाए। बाकी ब्यूटिफिकेशन तो है ही है, हमें पार्कों की मेंटेनेंस की तरफ खास ध्यान देने की ज़रूरत है और लेडीज़ की सिक्योरिटी की तरफ ध्यान देने की ज़रूरत है।
ਅਸੀਂ ਤਾਂ ਆਪਣਾ ਪਿਛਲੇ ਐਕਸਪੀਰੀਅੰਸ ਤੋਂ ਦੱਸ ਸਕਦੇ ਹਾਂ ਕਿ ਐਤਕੀ ਵੀ ਜਿੰਨਾ ਪਿਆਰ, ਜਿੰਨੀ ਸਪੋਰਟ ਸਭ ਦੀ ਮਿਲ ਰਹੀ ਹੈ, ਤੇ ਸਾਨੂੰ ਲੱਗਦਾ ਹੈ ਕਿ ਸਾਡਾ ਬੇੜਾ ਸਾਡੀ ਪਬਲਿਕ, ਸਾਡੇ ਰੈਜ਼ੀਡੈਂਟਸ ਪਾਰ ਲਗਾਉਣਗੇ।
ਨਗਰ ਨਿਗਮ ਚੋਣਾਂ ਨੂੰ ਲੈ ਕੇ ਲਗਾਤਾਰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਮਾਹੌਲ ਗਰਮਾਇਆ ਹੋਇਆ ਵਾ, ਤੇ ਜੇ ਗੱਲ ਕੀਤੀ ਜਾਵੇ ਲੁਧਿਆਣਾ ਹਲਕਾ ਵੈਸਟ ਦੀ, ਤਾਂ ਵੈਸਟ ਹਲਕੇ ਦੇ ਵਾਰਡ ਨੰਬਰ 69 ਤੋਂ ਇੱਕ ਵਾਰ ਫਿਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਵਾਰਡ ਨੰਬਰ 69 ਤੋਂ ਲਗਾਤਾਰ ਅੱਜ ਕਾਂਗਰਸ ਦੀ ਲਿਸਟ ਜਾਰੀ ਹੋਣ ਤੋਂ ਬਾਅਦ ਜਿਹੜੇ ਉਮੀਦਵਾਰਾਂ ਨੂੰ ਟਿਕਟਾਂ ਮਿਲੀਆਂ ਵਾ, ਉਹ ਲਗਾਤਾਰ ਪ੍ਰਚਾਰ ਦੇ ਵਿੱਚ ਡਟ ਚੁੱਕੇ ਨੇ। ਸਾਡੇ ਨਾਲ ਮੌਜੂਦ ਨੇ ਸਨੀ ਭੱਲਾ। ਕਿਸ ਤਰ੍ਹਾਂ ਦੇਖਦੇ ਹੋ ਜੀ, ਲੇਡੀਜ਼ ਵਾਰਡ ਹੋਣ ਤੋਂ ਬਾਅਦ ਅੱਜ ਟਿਕਟ ਦੇ ਵਿੱਚ ਟਿਕਟ ਦਾ ਐਲਾਨ ਹੋ ਚੁੱਕਾ ਵਾ ਤੇ ਡੋਰ ਟੂ ਡੋਰ ਕਰਦੇ ਹੋਏ ਨਜ਼ਰ ਆ?
ਬਿਲਕੁਲ, ਜਿੱਦਾਂ ਅੱਜ ਟਿਕਟਾਂ ਅਨਾਉਂਸ ਹੋਈਆਂ, ਟਾਈਮ ਬੜਾ ਸ਼ਾਰਟ ਹੈ ਤੇ ਅੱਜ ਤੋਂ ਹੀ ਅਸੀਂ ਵੈਸੇ ਤਾਂ 2-3 ਦਿਨ ਤੋਂ ਮੂਵ ਤੇ ਹੈ, ਪਰ ਅੱਜ ਜਰਾ ਸਪੀਡ ਹੋਰ ਚੱਕਤੀ ਕਿਉਂਕਿ ਡੇਟ ਬੜੀ ਸ਼ਾਰਟ ਹੈ, 21 ਦੇ ਇਲੈਕਸ਼ਨ ਹੈ। ਪਰ ਲੱਗਦਾ ਹੈ ਕਿ ਐਡੀ ਅੱਛੀ ਟੀਮ ਨਾਲ ਅਸੀਂ ਕਵਰ ਅਪ ਸਾਰਾ ਵਾਰਡ ਜਲਦੀ ਕਰ ਲਾਂਗੇ।
ਤਾਂ ਲੇਡੀਜ਼ ਵਾਰਡ ਹੋਣ ਦੇ ਚਲਦੇ ਦੀਪਿਕਾ ਭੱਲਾ ਪਾਰਟਿਸਪੇਟ ਕਰ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਲਗਾਤਾਰ ਕਈ ਵਾਰ ਪਿਛਲੇ 1.5 ਸਾਲ ਤੋਂ ਲਗਾਤਾਰ ਸੁਣਨ ਵਿੱਚ ਮਿਲਦਾ ਸੀ ਅੱਜ ਇਲੈਕਸ਼ਨ ਹੋ ਰਹੇ ਨੇ, ਅੱਜ ਇਲੈਕਸ਼ਨ ਹੋ ਰਹੇ ਨੇ, ਪਰ ਫਾਈਨਲੀ ਹੁਣ 21 ਦਸੰਬਰ ਨੂੰ ਇਲੈਕਸ਼ਨ ਹੋਣ ਜਾ ਰਹੇ ਆ। ਜਨਤਾ ਦੇ ਵਿਚਕਾਰ ਉਹ ਕਿਸ ਤਰ੍ਹਾਂ ਦੇ?
मैं सबसे पहले जी इंडियन नेशनल कांग्रेस पार्टी का धन्यवाद करना चाहूँगी, फिर अपनी हाई कमान का, जिन्होंने मेरे पे अपना विश्वास जताते हुए मुझे आज टिकट जारी करी है। मैं यही कहूँगी, आज से पहले जिस तरह मैं अपने वार्ड की सेवा करती आई हूँ, आगे भी वैसे ही करती रहूँगी।
ਤਾਂ ਲਗਾਤਾਰ ਗੱਲਬਾਤ ਕਰਦੇ ਹਾਂ, ਤੁਸੀਂ ਪ੍ਰਚਾਰ ਵੀ ਕਰ ਰਹੇ ਹੋ, ਪ੍ਰਚਾਰ ਦੇ ਵਿੱਚ ਡਟ ਚੁੱਕੇ ਹੋ, ਤੇ ਕਿਹੜੇ ਐਸੇ ਮੁੱਦੇ ਨੇ, ਕਿਉਂਕਿ ਲਗਾਤਾਰ ਤੁਸੀਂ ਇਸ ਵਾਰਡ ਦੀ ਨੁਮਾਇੰਦਗੀ ਕਰਦੇ ਆ ਰਹੇ ਹੋ ਪਿਛਲੇ 15 ਸਾਲ ਤੋਂ, ਤਾਂ ਹੁਣ ਲੋਕਾਂ ਨੂੰ ਕਿਸ ਕੰਮਾਂ ਨੂੰ ਲੈ ਕੇ ਜਨਤਾ ਦੇ ਵਿੱਚ?
हमारे एरिया की ब्यूटिफिकेशन को लेके, पार्कों की मेंटेनेंस, सफाई, लाइटनिंग, सीवरेज, यही मुद्दे हैं। पॉश एरिया है, बहुत ज़्यादा यही डिमांड्स रहती हैं सबकी।
ਤੋਂ ਲਗਾਤਾਰ 15 ਸਾਲ ਤੋਂ ਇਸ ਏਰੀਆ ਦੀ ਨੁਮਾਇੰਦਗੀ ਕਰਦੇ ਹੋ, ਕਿਹੜੇ ਐਸੇ ਕੰਮ ਨੇ ਜਿਹੜੇ ਹਜੇ ਵੀ ਲੱਗਦਾ ਤੁਹਾਨੂੰ ਕਿ ਅਧੂਰੇ ਨੇ, ਜਾਂ ਜਿਹੜੇ ਤੋਂ ਐਸੇ ਕੰਮ ਨੇ ਜਿਹੜੇ ਪ੍ਰਾਇਓਰਟੀ ਦੇ ਵਿੱਚ ਅਗਰ ਜਨਤਾ ਇੱਕ ਵਾਰੀ ਫਿਰ ਵਿਸ਼ਵਾਸ ਜਤਾਉਂਦੀ ਹੈ, ਕੌਂਸਲਰ ਬਣਾਉਂਦੀ ਹੈ, ਨਿਗਮ ਦੇ ਵਿੱਚ ਜਾ ਕੇ ਤੁਸੀਂ ਉਹਨੂੰ ਹੱਲ ਕਰਵਾਉਣਾ ਚਾਹੁੰਦੇ?
जब मैं इलेक्शंस में पहले बार खड़ी हुई थी, उस टाइम डिमांड्स जैसे हमारी सोसाइटी में कुछ और थी।
अब धीरे धीरे मैं देख रही हूँ 10 साल में डिमांड डिजिटल सारी लाइफ हो गई है सब लोगों की और लोगों, मेरे रेजिडेंट्स हैं जो, उनकी डिमांड है कि एरियाज़ में कैमरास लगाए जाएं, क्योंकि यहाँ बहुत ज़्यादा केसेस होने शुरू हो गए हैं। थोड़ी सी कोशिश करूँगी कि कैमरास पे ध्यान दिया जाए। बाकी ब्यूटिफिकेशन तो है ही है, हमें पार्कों की मेंटेनेंस की तरफ खास ध्यान देने की ज़रूरत है और लेडीज़ की सिक्योरिटी की तरफ ध्यान देने की ज़रूरत है।
ਤਾਂ ਲਗਾਤਾਰ ਤੁਸੀਂ ਜਨਤਾ ਦੇ ਵਿਚਕਾਰ ਹੋ, ਕਿਸ ਤਰ੍ਹਾਂ ਦੇਖਦੇ ਹੋ ਕਿ ਇਸ ਵਾਰ ਦੇ ਇਲੈਕਸ਼ਨ ਜਿਹੜੇ ਨੇ ਕਾਫੀ ਅਲੱਗ ਹੋਣ ਵਾਲੇ ਨੇ, ਕਿਉਂਕਿ ਅੱਗੇ ਅਕਾਲੀ ਬੀਜੇਪੀ ਇਕੱਠੇ ਪਾਰਟਿਸਿਪੇਟ ਕਰਦੇ ਸੀ ਤੇ ਕਾਂਗਰਸ ਦੇ ਨਾਲ ਫਾਈਟ ਹੁੰਦੀ ਸੀਗੀ, ਤਾਂ ਪਰ ਇਸ ਵਾਰ ਆਮ ਆਦਮੀ ਪਾਰਟੀ ਵੀ ਹੈ, ਅਕਾਲੀ ਬੀਜੇਪੀ ਅਲੱਗ-ਅਲੱਗ ਪਾਰਟਿਸਿਪੇਟ ਕਰ ਰਹੇ ਨੇ?
ਬਿਲਕੁਲ, ਇਹ ਕਾਫੀ ਅੱਛਾ ਕੰਟੈਸਟ ਰਹਿਣ ਦੀ ਉਮੀਦ ਹੈ। ਬਾਕੀ ਵੋਟਰਸ ਦਾ ਦਿਲ ਤਾਂ ਜਿੱਤਣਾ ਪੈਂਦਾ ਹੈ। ਅਸੀਂ ਤਾਂ ਆਪਣਾ ਪਿਛਲੇ ਐਕਸਪੀਰੀਅੰਸ ਤੋਂ ਦੱਸ ਸਕਦੇ ਹਾਂ ਕਿ ਐਤਕੀ ਵੀ ਜਿੰਨਾ ਪਿਆਰ, ਜਿੰਨੀ ਸਪੋਰਟ ਸਭ ਦੀ ਮਿਲ ਰਹੀ ਹੈ, ਤੇ ਸਾਨੂੰ ਲੱਗਦਾ ਹੈ ਕਿ ਸਾਡਾ ਬੇੜਾ ਸਾਡੀ ਪਬਲਿਕ, ਸਾਡੇ ਰੈਜ਼ੀਡੈਂਟਸ ਪਾਰ ਲਗਾਉਣਗੇ।
ਤਾਂ ਲਗਾਤਾਰ ਤੁਸੀਂ ਜਨਤਾ ਦੇ ਵਿਚਕਾਰ ਪਹੁੰਚ ਰਹੇ ਹੋ ਤੇ ਅੱਜ ਟਿਕਟ ਦਾ ਐਲਾਨ ਹੋਇਆ, ਪਰ ਜਿਹੜਾ ਵਾ ਤਿਆਰੀਆਂ ਤੁਹਾਡੀਆਂ ਦੇਖ ਰਹੇ ਆ ਸੋਸ਼ਲ ਮੀਡੀਆ ਤੇ, ਕਾਫੀ ਦਿਨਾਂ ਤੋਂ ਤੁਸੀਂ ਜਿਹੜਾ ਵਾ ਪੂਰੇ ਐਕਟਿਵ ਹੋ ਕੇ, ਸਰਗਰਮ ਹੋ ਕੇ ਪਾਰਟਿਸਿਪੇਟ ਕਰਦੇ ਹੋਏ ਨਜ਼ਰ ਆ ਰਹੇ ਹੋ, ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਹੋ। ਕੀ ਰਣਨੀਤੀ ਰਹੇਗੀ ਇਹਨਾਂ ਇਲੈਕਸ਼ਨਾਂ ਨੂੰ ਲੈ ਕੇ?
ਬਿਲਕੁਲ, ਆਪਣੀ ਸਾਡੀ ਜਿੱਦਾਂ ਪਾਰਟੀ ਨੇ ਟਿਕਟਸ ਅੱਜ ਅਨਾਉਂਸ ਕੀਤੀਆਂ, ਪਰ ਜਿੱਦਾਂ ਅਸੀਂ ਪਿਛਲੇ ਟਰਮਸ 'ਚ ਜਿੰਨੇ ਵਿਨਿੰਗ ਕੈਂਡੀਡੇਟਸ ਹੈਗੇ ਆ, ਤਾਂ ਲੱਗਦਾ ਸੀ ਕਿ ਸਾਨੂੰ ਟਿਕਟ ਮਿਲੇਗੀ, ਇਸ ਲਈ ਅਸੀਂ ਥੋੜ੍ਹਾ ਜਿਹਾ ਪ੍ਰਾਇਰ, ਕਿਉਂਕਿ ਟਾਈਮ ਸ਼ਾਰਟ ਹੈ ਜਿੱਦਾਂ, ਤੇ ਸਾਨੂੰ ਥੋੜ੍ਹਾ ਜਿਹਾ ਪਹਿਲਾਂ ਹੀ।
ਤਸਵੀਰਾਂ ਦਿਖਾ ਦਿੰਨੇ ਆ ਕਿ ਲੋਕਾਂ ਦਾ ਵੀ ਭਰਵਾਂ ਹੁੰਗਾਰਾ ਜਿਹੜਾ ਮਿਲਦਾ ਹੋਇਆ ਨਜ਼ਰ ਆ ਰਿਹਾ। ਲੋਕ ਜਿਹੜੇ ਨੇ ਅੱਗੇ ਵੱਧ ਕੇ ਜਿਹੜੇ ਨੇ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਬੇਸ਼ੱਕ ਪਾਰਟਿਸਿਪੇਟ ਜਿਹੜੇ ਨੇ ਲੋਕਾਂ ਨਾਲ ਮਿਲਦੇ ਹੋਏ ਨਜ਼ਰ ਆ ਰਹੇ ਨੇ। ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ ਵਾ। ਤੇ ਇੱਕ ਵਾਰ ਫਿਰ ਦੀਪਿਕਾ ਭੱਲਾ ਦੇ ਨਾਲ ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਜੀ, ਲੋਕ ਜਿਹੜੇ ਨੇ ਸਵਾਗਤ ਕਰ ਰਹੇ ਨੇ, ਪਾਰਟਿਸਿਪੇਟ ਕਰ ਰਹੇ ਹੋ ਤੁਸੀਂ, ਤੇ ਲੋਕਾਂ ਦਾ ਕਿਸ ਤਰ੍ਹਾਂ ਹੁੰਗਾਰਾ ਮਿਲ ਰਿਹਾ?
ये वार्ड ना मेरा वार्ड नहीं है, परिवार है। इसमें जिस तरह सब मेरे से मिलते हैं, प्यार करते हैं, मतलब 1% भी मेरी कोई फॉर्मेलिटी नहीं है उन लोगों के साथ, बिल्कुल घर वाला रिश्ता है। जहाँ जहाँ मेरी मीटिंग्स हो रही हैं, सब लोग बोलते हैं सिर्फ काम बताओ, आगे किसको करना है। फिर मेरे को भी होता है कि आप लोग तो मेरी फैमिली हो, आप आगे वर्ड ऑफ माउथ से आगे आगे पब्लिसाइज करो कि सिर्फ यही होता है कि वोट डालने ज़रूर जाएं यहाँ के रेजिडेंट्स। वहाँ हम लोग थोड़ा सा मार खा जाते हैं कि उस दिन लोग घूमने चले जाते हैं। तो यही मैं रिक्वेस्ट करती हूँ, please vote and support.
Aam Aadmi Party ਸਰਕਾਰ ਹੈ, ਉਹ ਕਹਿ ਰਹੇ ਨੇ ਕਿ 2.5 ਸਾਲ ਲਗਾਤਾਰ ਅਸੀਂ ਲੋਕਾਂ ਦੇ ਵਿਚਕਾਰ ਕੰਮ ਕਰ ਰਹੇ ਹਾਂ, ਆਪਣੇ ਕੰਮਾਂ ਨੂੰ ਲੈ ਕੇ ਉਹ ਕਹਿ ਰਹੇ ਨੇ ਇਸ ਵਾਰ ਜਾਵਾਂਗੇ। ਤੁਸੀਂ ਵੀ ਕਹਿ ਰਹੇ ਹੋ ਕਿ ਪਿਛਲੇ 15 ਸਾਲ ਦੇ ਲਗਾਤਾਰ ਕੰਮ ਕਰਵਾ ਰਹੇ ਹਾਂ, ਕਿਸ ਤਰ੍ਹਾਂ ਦੇਖਦੇ ਹੋ?
मेरा वार्ड जैसे मेरा परिवार की तरह है, हर काम हम लोगों ने इसमें बहुत अच्छे से करवाया है। 2-2.5 साल से आप कह रहे हो कि वो आपकी सरकार काम करा रही है, मुझे ऐसा कुछ नहीं लगता। उल्टे उन लोगों ने हमें काम करने से रोका है कि भाई काम ना करेंगे, ना करने देंगे, पर फिर भी ये हमारी टीम है जो अच्छे से काम करी जा रही है। सनी भल्ला जी की एफिशिएंसी है, हर घर घर में काम करवाया जा रहा है।
ਸਨੀ, ਕਿਸ ਤਰ੍ਹਾਂ ਦੇਖਦੇ ਹੋ, 1.5 ਸਾਲ ਤੋਂ ਹਾਊਸ ਭੰਗ ਹੈ, ਪਰ ਸਰਕਾਰ ਕਹਿੰਦੀ ਹੈ ਕਿ ਕੀਤੇ ਕੰਮਾਂ ਨੂੰ ਲੈ ਕੇ ਸਰਕਾਰ ਜਨਤਾ ਦੇ ਵਿਚਕਾਰ ਜਾਵਾਂਗੇ ਤੇ ਇਸ ਵਾਰ ਮੇਅਰ ਜਿਹੜੇ ਨੇ Aam Aadmi ਪਾਰਟੀ ਦੇ ਬਣਨਗੇ।
ਚਲੋ, ਕੋਈ ਸੁਪਨੇ ਦੇਖਣ 'ਚ ਤਾਂ ਟੈਕਸ ਲੱਗਦਾ ਨਹੀਂ। 3 ਸਾਲ ਹੋ ਗਏ ਸਰਕਾਰ ਬਣੀ ਨੂੰ। ਜਿਹੜੀ ਸਰਕਾਰ ਕਾਉਂਸਲਰ ਦੇ ਇਲੈਕਸ਼ਨ ਹਾਈ ਕੋਰਟ ਦੇ ਕਹਿਣ ਤੇ ਕਰਾ ਰਹੀ ਹੈ, ਤੇ ਉਹ ਕਿੰਨੇ ਕੁ ਕੌਨਫੀਡੈਂਟ ਹੋਣਗੇ ਵਾਰਡ ਜਿੱਤਣ ਲਈ ਜਾਂ ਕੁਝ ਬਣਾਉਣ ਲਈ? ਬਾਕੀ ਤੁਸੀਂ ਮੇਰੇ ਤੋਂ ਜ਼ਿਆਦਾ ਜਾਣਦੇ ਹੋ ਕੀ ਪੰਜਾਬ ਦਾ ਹਾਲ ਹੈ, ਕੀ ਇੰਡਸਟਰੀ ਦਾ ਹਾਲ ਹੈ, ਕੀ ਲਾਅ ਐਂਡ ਆਰਡਰ ਦਾ ਹਾਲ ਹੈ ਤੇ ਕੀ ਡਿਵੈਲਪਮੈਂਟ ਦਾ ਹਾਲ ਹੈ। ਇਹ ਸਾਰੇ ਪਬਲਿਕ ਜਾਣਦੀ ਹੈ, ਕਿਸੇ ਨੂੰ ਕਹਿਣ ਲਈ ਹੈ ਨਹੀਂ। ਕੀ ਚੇਂਜ ਲਿਆ ਕੇ ਇਹਨਾਂ ਨੇ ਵਾਅਦੇ ਕੀਤੇ ਸੀ, ਅਸੀਂ ਆਹ ਚੇਂਜ ਲਿਆਵਾਂਗੇ। ਸਪੋਜ਼ ਮੇਰਾ ਏਰੀਆ ਹੈ, ਤੁਹਾਨੂੰ ਮੈਂ ਇੱਕ ਮਜ਼ੇਦਾਰ ਗੱਲ ਦੱਸਦਾ, ਇੱਥੇ ਸਾਰੇ ਆਲਮੋਸਟ ਪ੍ਰਾਪਰਟੀ ਦਾ ਕੰਮ ਕਰਦੇ ਹੈ। ਇੱਕ ਐਨਓਸੀ ਦਾ ਮੁੱਦਾ ਸੀਗਾ, 10 ਵਾਰ ਅਨਾਉਂਸ ਕਰ ਚੁੱਕੇ ਤੇ ਨੋਟੀਫਿਕੇਸ਼ਨ ਜਾਰੀ ਨਹੀਂ ਹੋਈ। ਤੁਸੀਂ ਜਾਓ ਕਿਸੇ ਵੀ ਤਹਿਸੀਲ ਆਫਿਸ, ਉਹ ਕਹਿੰਦੇ ਸਾਡੇ ਕੋਲ ਕੋਈ ਰਿਟਨ ਆਰਡਰ ਨਹੀਂ ਹੈ, ਜਦ ਕਿ ਤਿੰਨ ਵਾਰੀ ਸੀਐਮ ਸਾਹਿਬ ਨੇ ਅਨਾਉਂਸ ਕਰਤਾ, ਤਿੰਨ ਵਾਰ ਇਹਨਾਂ ਦੇ ਮੰਤਰੀਆਂ ਨੇ ਕਰਤਾ।
ਹੁਣ ਤਾਂ ਕਹਿ ਰਹੇ ਕਿ ਹੋ ਰਹੀਆਂ ਰਜਿਸਟਰੀਆਂ।
ਸਰ, ਇਹ ਤਾਂ ਫਿਰ 1000 ਰੁਪਇਆ ਦੇ ਕੇ ਵੀ ਆ ਰਹੇ ਸੀ, ਹਰ ਲੇਡੀ ਨੂੰ ਅਕਾਊਂਟ 'ਚ 1000 ਰੁਪਇਆ ਆਊਗਾ। 3 ਸਾਲ ਹੋ ਗਏ। ਮੈਂ ਤਾਂ ਸਾਰੀ ਲੇਡੀਜ਼ ਨੂੰ ਰਿਕੁਐਸਟ ਕਰਦਾ ਕਿ ਇਹ ਜਦੋਂ ਆਉਣ, ਇਹਨਾਂ ਕੋਲ 1000 ਰੁਪਇਆ ਪਰ ਮਹੀਨਾ ਮੰਗਣਾ ਜ਼ਰੂਰ ਹੈ। ਕਿਸੇ ਦੇ ਘਰ 'ਚ ਚਾਰ ਹੈ ਤੇ ਲੱਖ ਰੁਪਏ ਲਓ ਇਹਨਾਂ ਕੋਲ, ਅਗਲੀ ਗੱਲ ਫੇਰ ਕਰਿਓ। ਪਿਛਲੇ ਪ੍ਰੋਮਿਸਿਸ ਕੋਈ ਪੂਰਾ ਨਹੀਂ ਕੀਤਾ, ਅੱਗੇ ਵੋਟ ਮੰਗਣ ਆ ਗਏ ਹੈ। ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਪਬਲਿਕ ਤੋਂ ਕੋਈ ਸਹਾਰਾ ਮਿਲਣ ਵਾਲਾ।
ਜੀ ਬਿਲਕੁਲ, ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ, ਲੋਕਾਂ ਨੂੰ ਹੁੰਗਾਰਾ ਦਿੰਦੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ ਅਗਰ ਜਿਹੜੇ ਕੀਤੇ ਕੰਮ ਨੇ ਉਹਨਾਂ ਨੂੰ ਦੇਖ ਕੇ ਵੋਟ ਜ਼ਰੂਰ ਪਾਈ ਜਾਵੇ। ਦੂਜੇ ਪਾਸੇ Aam Aadmi ਪਾਰਟੀ ਦੀ ਸਰਕਾਰ ਦੇ ਦਾਅਵਿਆਂ ਨੂੰ ਲੈ ਕੇ ਵੀ ਵੱਡੇ ਸਵਾਲ ਖੜੇ ਕਰਦੇ ਹੋਏ ਨਜ਼ਰ ਆ ਰਹੇ ਨੇ, ਸਨੀ ਭੱਲਾ ਹੋਣ ਚਾਹੇ ਦੀਪਿਕਾ ਭੱਲਾ ਹੋਣ। ਤਾਂ ਅੱਜ ਟਿਕਟ ਐਲਾਨ ਹੁੰਦੇ ਸਾਰ ਹੀ ਡੋਰ ਟੂ ਡੋਰ ਪ੍ਰਚਾਰ ਕਰਦੇ ਨਜ਼ਰ ਆਏ ਨੇ ਤੇ ਪ੍ਰਚਾਰ ਦੇ ਵਿੱਚ ਲਗਾਤਾਰ ਸਰਗਰਮ ਨਜ਼ਰ ਆ ਰਹੇ ਨੇ। ਤਾਂ ਹੁਣ ਫੈਸਲਾ ਜਨਤਾ ਨੇ ਕਰਨਾ ਹੈ ਕਿ 21 ਦਸੰਬਰ ਨੂੰ ਕਿਸ ਦੇ ਹੱਕ ਦੇ ਵਿੱਚ ਵੋਟ ਪਾਣੀ ਹੈ ਤੇ ਕਿਸ ਨੂੰ ਆਪਣੇ ਵਾਰਡ ਦਾ ਕੌਂਸਲਰ ਬਣਾ ਕੇ ਨਗਰ ਨਿਗਮ ਦੇ ਵਿੱਚ ਭੇਜਣਾ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।